ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਪੰਜਾਬ ਵਿੱਚ ਪੰਜਾਬ ਦੇ ਸਕੂਲਾਂ, ਦਫ਼ਤਰ ਅਤੇ ਕਾਲਜਾਂ ਦੇ ਵਿੱਚ ਹੜਤਾਲੀ ਛੁੱਟੀਆਂ ਦਾ ਹੋਇਆ ਐਲਾਨ। ਕਿਹੜੇ ਕਿਹੜੇ ਤਰੀਕ ਨੂੰ ਹੋਵੇਗੀ ਛੁੱਟੀ, ਛੁੱਟੀਆਂ ਦੀ ਨਵੀਂ ਲਿਸਟ ਹੋ ਚੁੱਕੀ ਹੈ ਜਾਰੀ। ਆਓ ਜਾਣਦੇ ਹਾਂ ਆਪਾਂ ਸਾਰੀ ਜਾਣਕਾਰੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਹੀ ਨਵੀਆਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤੋ ਚਲੋ ਲੈ ਕੇ ਚੱਲਦੇ ਹਾਂ ਅੱਜ ਦੀ ਨਵੀਂ ਅਪਡੇਟ ਉੱਪਰ। ਦੋਸਤੋ, ਦੇਖ ਸਕਦੇ ਹੋ ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਚੌਵੀ ਦੀ ਛੁੱਟੀਆਂ ਦਾ ਕੈਲੰਡਰ ਜਾਰੀ ਹੋ ਚੁੱਕਿਆ। ਅਲੱਗ-ਅਲੱਗ ਟਾਈਮ ਦੇ ਉੱਪਰ ਅਲੱਗ-ਅਲੱਗ ਜੋ ਛੁੱਟੀਆਂ ਨੇ ਪੰਜਾਬ ਸਰਕਾਰ ਵੱਲੋਂ ਜਿਨ੍ਹਾਂ ਦੇ ਨਿਸ਼ਚਿਤ ਕਰ ਦਿੱਤੀਆਂ ਗਈਆਂ ਨੇ। ਤਾਂ ਆਓ ਆਪਾਂ ਜਾਣਦੇ ਹਾਂ ਸਾਰੀਆਂ ਛੁੱਟੀਆਂ ਦੀ ਜਾਣਕਾਰੀ। ਸਭ ਤੋਂ ਪਹਿਲਾਂ ਅਨੁਸੂਚਿਤ ਵਾਲੀਆਂ ਗਜਟ ਛੁੱਟੀਆਂ ਘੋਸ਼ਿਤ ਕੀਤੀਆਂ ਜਾਂਦੀਆਂ ਹਨ। ਅਨੁਸੂਚਿਤ ਸਭ ਤੋਂ ਪਹਿਲਾਂ ਛੁੱਟੀ ਦੇ ਨਾਮ, ਕਿਸ ਕਾਰਨ ਛੁੱਟੀ ਹੈ, ਛੁੱਟੀ ਦੀ ਮਿਤੀ ਅਤੇ ਹਫ਼ਤੇ ਤੇ ਦਿਨ। ਤੋਂ ਹੁਣ ਆਪਾਂ ਸਭ ਤੋਂ ਪਹਿਲੀ ਛੁੱਟੀ ਦੇਖਦੇ ਹਾਂ, ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਸਤਾਰਾਂ ਜਨਵਰੀ ਦਿਨ ਬੁੱਧਵਾਰ ਨੂੰ ਹੋਵੇਗੀ। ਅਗਲੀ ਛੁੱਟੀ ਹੈ ਗਣਤੰਤਰ ਦਿਵਸ ਦੀ ਛੱਬੀ ਜਨਵਰੀ ਸ਼ੁੱਕਰਵਾਰ ਨੂੰ। ਅਗਲੀ ਛੁੱਟੀ ਹੈ ਜਨਮ ਦਿਹਾੜਾ ਸ੍ਰੀ ਗੁਰੂ ਰਵਿਦਾਸ ਜੀ ਚੌਵੀ ਫਰਵਰੀ ਸ਼ਨੀਵਾਰ ਨੂੰ। ਔਰ ਇਸ ਤੋਂ ਇਲਾਵਾ ਅਗਲੀ ਛੁੱਟੀ ਮਹਾਸ਼ਿਵਰਾਤਰੀ ਅੱਠ ਮਾਰਚ ਸ਼ੁੱਕਰਵਾਰ। ਅਗਲੀ ਛੁੱਟੀ ਹੈ ਜੀ ਸ਼ਹੀਦ ਦਿਵਸ ਸ਼ਹੀਦੇ ਆਜ਼ਮ ਭਗਤ ਸਿੰਘ, ਸੁਖਦੇਵ ਸਿੰਘ ਅਤੇ ਰਾਜਗੁਰੂ ਤੇਈ ਮਾਰਚ ਸ਼ਨੀਵਾਰ। ਅਗਲੀ ਛੁੱਟੀ ਹੈ ਹੋਲੀ ਦੀ ਪੱਚੀ ਮਾਰਚ ਦਿਨ ਸੋਮਵਾਰ। ਅਗਲੀ ਛੁੱਟੀ ਹੈ ਗੁੱਡ ਫਰਾਈਡੇ ਜਿਹੜੀ ਕਿ ਉਨੱਤੀ ਮਾਰਚ ਦਿਨ ਸ਼ੁੱਕਰਵਾਰ ਨੂੰ ਹੋਵੇਗੀ। ਇਸ ਤੋਂ ਬਾਅਦ ਅਗਲੀ ਛੁੱਟੀ ਜਨਮ ਦਿਵਸ ਸ੍ਰੀ ਗੁਰੂ ਨਾਭਾ ਦਾਸ ਜੀ ਅੱਠ ਅਪ੍ਰੈਲ ਦਿਨ ਸੋਮਵਾਰ ਨੂੰ ਹੋਵੇਗੀ। ਇਸ ਤੋਂ ਇਲਾਵਾ ਅਗਲੀ ਛੁੱਟੀ ਈਦ ਦੀ ਹੈ ਜੀ, ਈਦ ਉਲ ਫਿਤਰ ਜਿਹੜੀ ਕਿ ਗਿਆਰਾਂ ਅਪ੍ਰੈਲ ਵੀਰਵਾਰ ਨੂੰ ਹੋਵੇਗੀ। ਅਗਲੀ ਛੁੱਟੀ ਵਿਸਾਖੀ ਦੀ ਤੇਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਹੋਵੇਗੀ। ਇਸ ਤੋਂ ਇਲਾਵਾ ਅਗਲੀ ਛੁੱਟੀ ਜਨਮ ਦਿਨ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਿਹੜੀ ਕਿ ਚੌਦਾਂ ਅਪ੍ਰੈਲ ਐਤਵਾਰ ਨੂੰ ਹੋਵੇਗੀ। ਅਗਲੀ ਛੁੱਟੀ ਰਾਮਨੌਮੀ ਦੀ ਸਤਾਰਾਂ ਅਪ੍ਰੈਲ ਬੁੱਧਵਾਰ ਨੂੰ ਹੋਵੇਗੀ। ਇਸ ਤੋਂ ਬਾਅਦ ਅਗਲੀਆਂ ਛੁੱਟੀਆਂ ਤੁਸੀਂ ਇਸ ਲਿਸਟ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ ਅਗਰ ਇੱਕ ਇੱਕ ਛੁੱਟੀ ਦਾ ਆਪਾਂ ਨਾਮ ਦੱਸਿਆ ਜਾਵੇ ਤਾਂ। ਔਰ ਇਹਨਾਂ ਨੂੰ ਤੁਸੀਂ ਮੇਨ ਮੇਨ ਛੁੱਟੀਆਂ ਨੂੰ ਜੋ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਪੱਚੀ ਛੁੱਟੀਆਂ ਪਹਿਲੀ ਲਿਸਟ ਵਿੱਚ ਆ। ਸੈਕਿੰਡ ਲਿਸਟ ਦੇਖੋ ਜਿਸ ਵਿੱਚ ਵਿਸ਼ਵਕਰਮਾ ਦਿਵਸ ਅਤੇ ਗੁਰਪੁਰਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਇਸ ਤੋਂ ਇਲਾਵਾ ਅਗਲੀ ਛੁੱਟੀ ਸ਼ਹੀਦ ਦਿਵਸ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਸ਼ਹੀਦੀ ਦਿਵਸ ਸ੍ਰੀ ਗੁਰੂ ਤੇਗ ਬਹਾਦਰ ਜੀ, ਔਰ ਇਸ ਤੋਂ ਇਲਾਵਾ ਅਗਲੀ ਕ੍ਰਿਸਮਸ ਦੀ ਅਤੇ ਜਿਹੜੀ ਛੁੱਟੀ ਸ਼ਹੀਦ ਫਤਿਹ ਸਾਹਿਬ ਜੀ ਦੇ ਹੋਵੇਗੀ। ਤਾਂ ਇਹ ਛੁੱਟੀਆਂ ਨੇ। ਇਸ ਤੋਂ ਬਾਅਦ ਵਾਲੀਆਂ ਛੁੱਟੀਆਂ ਵਿੱਚੋਂ ਦੋ ਰਾਖਵੀਆਂ ਛੁੱਟੀਆਂ ਲੈ ਸਕਦੇ ਹਨ, ਯਾਨੀ ਕਿ ਇਸ ਦੇ ਵਿੱਚੋਂ ਜੋ ਸਰਕਾਰੀ ਕਰਮਚਾਰੀ ਨੇ ਦੋ ਰਾਖਵੀਆਂ ਛੁੱਟੀਆਂ ਲੈ ਸਕਦੇ ਹਨ। ਇਸ ਤੋਂ ਇਲਾਵਾ ਕੁਝ ਛੁੱਟੀਆਂ ਹੋਰ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਜਿਸ ਦੇ ਵਿੱਚ ਨਵਾਂ ਸਾਲ ਦਿਵਸ ਇੱਕ ਜਨਵਰੀ ਦਾ, ਅਗਲੀ ਛੁੱਟੀ ਲੋਹੜੀ ਦੀ, ਅਗਰ ਜਾਵਣ ਤਾਂ ਜੋ ਟੀਚਰ ਸਾਹਿਬਾਨ ਕਰ ਸਕਦੇ ਆ। ਇਸ ਤੋਂ ਇਲਾਵਾ ਬਾਕੀ ਹੋਰ ਛੁੱਟੀਆਂ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਟਾਈਮ ਤੇ ਜੋ ਦਿੱਤੀਆਂ ਗਈਆਂ ਨੇ। ਤਾਂ ਟੋਟਲ ਅੜਤਾਲੀ ਪਲੱਸ ਛੁੱਟੀਆਂ ਬਣ ਰਹੀਆਂ ਨੇ ਜਿਹੜੀਆਂ ਕਿ ਪੰਜਾਬ ਦੇ ਸਰਕਾਰੀ ਦਫ਼ਤਰ, ਕਾਲਜ ਅਤੇ ਸਕੂਲਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਇਹ ਕੈਲੰਡਰ ਤੁਹਾਨੂੰ ਆਪਾਂ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰ ਦਾਂਗੇ ਤਾਂ ਕਿ ਤੁਸੀਂ ਵੀ ਇਹ ਛੁੱਟੀਆਂ ਦਾ ਸਾਰਾ ਜਾਇਜ਼ਾ ਲੈ ਸਕੋ। ਹੋਰ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।